ਨਵੀਂ ਪਾਰਟੀ ਦਾ ਆਗਾਜ਼ ਹੋਇਆ, ਨੌਜਵਾਨਾਂ ਨੇ ਪਹੁੰਚ ਕੇ ਭਰਵਾਂ ਹੁੰਗਾਰਾ ਦਿੱਤਾ ਹੈ।
ਮੇਰਾ ਮੰਨਣਾ ਇਹ ਆ ਵੀ ਜੇਕਰ ਪੰਜਾਬ ਕੋਲੇ ਪੰਜਾਬ ਦੀ ਵਿਧਾਨ ਸਭਾ ਹੋਵੇ ਤਾਂ ਪੰਜਾਬ ਦੇ ਬਹੁਤ ਸਾਰੇ ਹਿੱਤਾਂ ਦੀ ਰਾਖੀ ਕੀਤੀ ਜਾ ਸਕਦੀ ਆ। ਖੁਦ ਇੱਥੋਂ ਤੱਕ ਕਿ ਪੰਜਾਬ ਦਾ ਸੀਐਮ ਜਿਹੜਾ ਸਰਦਾਰ ਭਗਵੰਤ ਮਾਨ ਸਿੰਘ ਮਾਨ ਜੀ ਇਹ ਗੱਲ ਕਹਿੰਦੇ ਹੁੰਦੇ ਵੱਖ-ਵੱਖ ਸਟੇਜਾਂ 'ਤੇ ਜਾ ਕੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਪਰ ਸਵਾਲ ਅੱਜ ਇਹ ਹੈ ਕਿ ਉਹ ਬੰਦੀ ਸਿੰਘ ਅੱਜ ਕਿਉਂ ਨਹੀਂ ਬੰਦੀ ਸਿੰਘਾਂ ਦੀ ਗੱਲ ਕਰਨ ਨੂੰ ਤਿਆਰ ਜਾਂ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਉਣ ਨੂੰ ਕਿਉਂ ਨਹੀਂ ਤਿਆਰ ਹੈ?
ਜਿਨ੍ਹਾਂ ਦੇ ਉੱਪਰ ਇਹ ਸੱਤਾ ਤੇ ਆਏ।
ਅੱਜ ਪੰਜਾਬ ਦੇ ਤੁਹਾਨੂੰ ਪਤਾ ਕਿ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਪ੍ਰਵਾਸ ਜਾਂ ਨਸ਼ਾ। ਮੈਂ ਪ੍ਰਵਾਸ ਦੇ ਖਿਲਾਫ ਆਵਾਜ਼ ਉਠਾਈ, ਮੇਰੇ ਤੋਂ ਕੋਈ 5 ਰੁਪਏ ਸਾਬਤ ਕਰ ਦੋ, ਘਰੇ ਬੈਠਾ ਜਿਹੜਾ ਮਰਜ਼ੀ ਇਲਜ਼ਾਮ ਲਾ ਦੇ। ਅੱਜ ਅੰਮ੍ਰਿਤਪਾਲ ਹੈ, ਇਹਦੇ ਉੱਪਰ ਐਨਐਸਏ ਪਹਿਲਾਂ ਲੱਗਿਆ ਹੋਇਆ ਸੀ, ਯੂਏਪੀਏ ਕਿਉਂ ਲਗਾਇਆ ਗਿਆ? ਦੱਸੋ ਮੈਨੂੰ, ਜਵਾਬ ਦਿਓ ਇਸ ਚੀਜ਼ ਦਾ। ਕੀ ਹਾਈ ਸਿਕਿਉਰਿਟੀ ਦੇ ਵਿੱਚ ਰਹਿ ਕੇ ਬੰਦਾ ਉੱਥੇ ਵੀ ਕਤਲ ਕਰਾ ਸਕਦਾ? 7 ਰਾਜ ਸਭਾ ਮੈਂਬਰ ਨੇ, 13 ਐਮਪੀ ਬਣਦੇ ਨੇ, 117 ਐਮਐਲਏ ਬਣਦੇ ਨੇ। ਜੇ ਇਕੱਲੇ ਇਹੀ ਪੰਜਾਬ ਲਈ ਚੱਲ ਪੈਣ ਨਾ, ਸੈਂਟਰ ਵਾਲੇ ਛੱਡੋ, ਮੋਦੀ ਛੱਡੋ, ਮੋਦੀ ਤਾਂ ਇੱਥੇ ਪੰਜਾਬ 'ਚ ਭੱਜਿਆ ਆਊਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰੀ ਹਿੰਦੂ, ਮੁਸਲਮਾਨ, ਸਿੱਖ ਦਾ ਸਭ ਦਾ ਸਾਂਝਾ। ਜਿਹੜਾ ਗੁਰੂ ਨੂੰ ਸਮਰਪਿਤ ਹੋ ਜੂ, ਉਹਦਾ ਹਿਰਦਾ ਸਾਫ਼ ਹੋ ਜੂਗਾ। ਸਭ ਤੋਂ ਵੱਡੀ ਸਮੱਸਿਆ ਇਹ ਆ ਕਿ ਜਿਹੜੇ ਲੀਡਰ ਇਹਨਾਂ ਦਾ ਹਿਰਦਾ ਬਹੁਤ ਅੰਦਰੋਂ ਗੰਧਲਾ। ਹੁਣ ਸਾਡੇ ਵਾਲੇ ਬੰਦੇ ਹੱਥ ਨੇ ਸ਼ਰਾਬ ਨਾਲ ਡੱਕ ਲੈਂਦੇ ਨੇ, ਤੜਕੇ ਫੀਮ ਖਾ ਲੈਂਦੇ ਨੇ ਸਾਡੇ ਲੀਡਰ। ਇਹ ਕੀ ਪੰਜਾਬ ਦੇ ਲੋਕਾਂ ਦੀ ਗੱਲ ਸੁਣਨਗੇ? ਪੰਜਾਬ ਤੁਹਾਡਾ ਘਰ ਹੈ, ਇਹ ਘਰ ਦੇ ਵਿੱਚ ਅੱਜ ਬਹੁਤ ਪੱਤਰਾਂ ਦਾ ਜਿਹੜਾ ਘਾਹ ਉੱਗਿਆ ਹੋਇਆ, ਜਿਹੜਾ ਕਿ ਤੁਹਾਨੂੰ ਘਾਹ ਪੱਟਣ ਦੀ ਲੋੜ ਆ, ਆਪਦਾ ਘਰ ਸੰਵਾਰਨ ਦੀ ਲੋੜ ਆ। ਸਾਨੂੰ ਆਪ ਸੁਧਰਨਾ ਪੈਣਾ, ਸਾਨੂੰ ਆਪ ਦੇਖਣਾ ਪੈਣਾ।
ਸੋ ਸਰ, ਪਾਵਨ ਧਰਤੀ ਦੇ ਉੱਪਰ ਨਵੀਂ ਪਾਰਟੀ ਦਾ ਆਗਾਜ਼ ਹੋਇਆ, ਨੌਜਵਾਨਾਂ ਨੇ ਪਹੁੰਚ ਕੇ ਭਰਵਾਂ ਹੁੰਗਾਰਾ ਦਿੱਤਾ ਹੈ ਤੇ ਇਹ ਸਾਬਤ ਕੀਤਾ ਕਿ ਵਾਕਿਆ ਪੰਜਾਬ ਅਤੇ ਪੰਜਾਬੀਅਤ ਲਈ ਸੁਹਿਰਦ ਜਿਹੜੇ ਵੀਰ ਨੇ, ਉਹ ਇਸ ਪਾਰਟੀ ਨਾਲ ਜੁੜਨਾ ਚਾਹੁੰਦੇ ਨੇ। ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸੋ ਭਾਨਾ ਵੀਰ ਸਾਡੇ ਨਾਲ ਮੌਜੂਦ ਆ ਤੇ ਅੱਜ ਬੜੀ ਗਰਜ ਦੇ ਨਾਲ ਉੱਪਰੋਂ ਤੁਸੀਂ ਸਪੀਚ ਵੀ ਦਿੱਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਮੇਰਾ ਤਾਂ ਭੈਣੇ ਇੱਥੇ ਆਉਣ ਦਾ ਪਹਿਲਾਂ ਤਾਂ ਦੇਖੋ ਮਕਸਦ ਕੀ ਆ ਮੇਰਾ, ਤਾਂ ਇਹ ਇੱਥੇ ਸਮਝਣ ਵਾਲੀ ਗੱਲ ਤਾਂ ਇਹ ਆ।
ਹਾਂ, ਬਿਲਕੁਲ।
ਮੈਨੂੰ ਇਹ ਆ ਵੀ ਜਿਹੜਾ ਅਸੀਂ ਲੋਕ ਆ, ਸਭ ਤੋਂ ਪਹਿਲਾਂ ਸਾਨੂੰ ਇਹ ਚੀਜ਼ ਦੇਖਣਾ ਚਾਹੀਦਾ, ਸੋਚਣਾ ਸਮਝਣਾ ਚਾਹੀਦਾ ਕਿ ਸਾਡੀਆਂ ਸਮੱਸਿਆਵਾਂ ਕੀ ਨੇਗੀਆਂ ਜਾਂ ਸਾਨੂੰ ਬਣਦਾ ਯੋਗਦਾਨ ਆਪਣੇ ਪੰਜਾਬ ਨੂੰ ਸੁਧਾਰਨ ਲਈ ਕੀ ਪਾਉਣਾ ਚਾਹੀਦਾ।
ਜੀ ਬਿਲਕੁਲ। ਜੀ ਬਿਲਕੁਲ।
ਇਸ ਕਰਕੇ ਮੈਂ ਇੱਕ ਇੱਥੇ ਜਿਹੜਾ ਆਇਆ, ਮੈਂ ਕੋਈ ਇੱਕ ਸੋਚ ਨੂੰ ਲੈ ਕੇ ਆਇਆ, ਠੀਕ ਆ ਨਾ ਗੱਲ? ਮੈਂ ਇਹ ਨਹੀਂ ਹੈਗਾ ਵੀ ਉਹੀ ਤੁਰਿਆ ਆ। ਮੈਂ ਇਸ ਕਰਕੇ ਆਇਆ, ਮੈਂ ਦੁਖੀ ਹਿਰਦਾ ਲੈ ਕੇ ਆਪਣਾ ਇਸ ਕਰਕੇ ਆਇਆ। ਮੈਂ ਚਾਹੁੰਦਾ ਕਿ ਜੇਕਰ ਪੰਜਾਬ ਦੇ ਲੀਡਰ ਨੇਗੇ, ਦੇਖੋ ਸੈਂਟਰ ਗਵਰਨਮੈਂਟ ਪਤਾ ਹੀ ਆ, ਉਹ ਆਪਣੇ ਲਾਲਚ ਲਈ, ਵੋਟ ਬੈਂਕ ਲਈ ਉਹ ਸਾਰੇ ਸੂਬਿਆਂ ਦੇ ਵਿੱਚ ਆਪਣੇ ਤਰੀਕੇ ਨਾਲ ਉਹ ਚਲਾਉਣਾ ਚਾਹੁੰਦੀ ਹੁੰਦੀ ਆ, ਉਹਨਾਂ ਦਾ ਇੱਕ ਵੱਖਰਾ ਅੰਦਾਜ਼ ਹੁੰਦਾ। ਮੇਰਾ ਮੰਨਣਾ ਇਹ ਆ ਵੀ ਜੇਕਰ ਪੰਜਾਬ ਕੋਲੇ ਪੰਜਾਬ ਦੀ ਵਿਧਾਨ ਸਭਾ ਹੋਵੇ ਤਾਂ ਪੰਜਾਬ ਦੇ ਬਹੁਤ ਸਾਰੇ ਹਿੱਤਾਂ ਦੀ ਰਾਖੀ ਕੀਤੀ ਜਾ ਸਕਦੀ ਆ। ਜਿਹੜੇ ਕਿ ਮੌਜੂਦਾ ਇਸ ਸਮੇਂ ਦੇ ਵਿੱਚ ਸੱਤਾ ਦੇ ਵਿੱਚ ਪਾਰਟੀਆਂ ਨੇ ਜਾਂ ਲੀਡਰ ਨੇ, ਉਹ ਉਸ ਪ੍ਰਕਾਰ ਦਾ ਪਹਿਰਾ ਨਹੀਂ ਦੇ ਰਹੇ। ਫਰਜ਼ ਕਰੋ ਉਦਾਹਰਨ ਤੌਰ ਤੇ ਆਪਾਂ ਗੱਲ ਕਰਦੇ ਹਾਂ, ਆਪਣੇ ਬੰਦੀ ਸਿੰਘਾਂ ਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਮਸਲਾ ਹੈ ਨਾ।
ਬਿਲਕੁਲ।
ਸਾਰੇ ਚਾਹੁੰਦੇ ਨੇ ਕਿ ਬੰਦੀ ਸਿੰਘ ਬਾਹਰ ਆਉਣ। ਖੁਦ ਇੱਥੋਂ ਤੱਕ ਕਿ ਪੰਜਾਬ ਦਾ ਸੀਐਮ ਜਿਹੜਾ ਸਰਦਾਰ ਭਗਵੰਤ ਮਾਨ ਸਿੰਘ ਮਾਨ ਜੀ ਇਹ ਗੱਲ ਕਹਿੰਦੇ ਹੁੰਦੇ ਵੱਖ-ਵੱਖ ਸਟੇਜਾਂ 'ਤੇ ਜਾ ਕੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਪਰ ਸਵਾਲ ਅੱਜ ਇਹ ਹੈ ਕਿ ਉਹ ਬੰਦੀ ਸਿੰਘ ਅੱਜ ਕਿਉਂ ਨਹੀਂ ਬੰਦੀ ਸਿੰਘਾਂ ਦੀ ਗੱਲ ਕਰਨ ਨੂੰ ਤਿਆਰ ਜਾਂ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਉਣ ਨੂੰ ਕਿਉਂ ਨਹੀਂ ਤਿਆਰ ਹੈਗਾ?
ਜਿਨ੍ਹਾਂ ਦੇ ਉੱਪਰ ਇਹ ਸੱਤਾ ਤੇ ਆਏ। ਹਾਂ ਬਿਲਕੁਲ।
ਮੈਂ ਕਹਿੰਦਾ ਵੀ ਅੱਜ ਇਹਨਾਂ ਕੋਲੇ ਵਿਧਾਨ ਸਭਾ ਬਹੁਮਤ ਆ, ਇਸ ਤਰ੍ਹਾਂ ਦਾ ਮਤਾ ਜਿਹੜਾ ਅੱਜ 50 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਧਰਨੇ ਦੇ ਉੱਪਰ ਬੈਠੇ ਨੂੰ। ਕੀ ਇਸ ਤਰ੍ਹਾਂ ਦਾ ਮਤਾ ਕੋਈ ਸੈਂਟਰ ਗਵਰਨਮੈਂਟ ਦੇ ਖਿਲਾਫ ਅਸੀਂ ਪਾ ਨਹੀਂ ਸਕਦੇ? ਅਸੀਂ ਕਹਿੰਦੇ ਆ ਵੀ ਸੈਂਟਰ ਗਵਰਨਮੈਂਟ ਪਾਵੇ, ਪੰਜਾਬ ਦੇ ਵਿੱਚ ਹਰ ਵਰਕਰ ਦਾ ਧੱਕਾ ਕਰ ਰਹੀ ਹੈ। ਅੱਜ ਪੀਯੂ ਚੰਡੀਗੜ੍ਹ ਪੰਜਾਬ ਦੀ ਯੂਨੀਵਰਸਿਟੀ ਆ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ। ਅੱਜ ਉੱਥੇ ਨੌਜਵਾਨ ਧਰਨਾ ਲਈ ਬੈਠੇ ਨੇ, ਉਹਨਾਂ ਨਾਲ ਕਿੰਨਾ ਧੱਕਾ ਹੋ ਰਿਹਾ। ਪੰਜਾਬ ਦੀ ਧਰਤੀ ਤੇ ਬਣੀ ਹੋਈ ਚੰਡੀਗੜ੍ਹ ਯੂਨੀਵਰਸਿਟੀ, ਪੰਜਾਬ ਦੇ ਨਾਂ ਤੇ ਬਣੀ ਹੋਈ ਯੂਨੀਵਰਸਿਟੀ, ਉਹ ਪੰਜਾਬ ਦੀ ਸਾਰੀ ਉੱਥੇ ਅਸੀਂ ਅਧਿਕਾਰ ਖਤਮ ਕਰ ਲਿਆ। ਪੰਜਾਬ ਦੇ ਅੱਜ ਨੌਜਵਾਨਾਂ ਦੀ ਗੱਲ ਕਰੀਏ, ਤੁਹਾਡੇ ਸਾਹਮਣੇ ਜਿਉਂਦਾ ਉਦਾਹਰਨ ਖੜਾ ਮੈਂ। ਮੈਨੂੰ ਇੱਕ ਗੱਲ ਦੱਸ ਦਿਓ, ਕੋਈ ਬੰਦਾ ਆ ਕੇ, ਮੈਂ ਜਿਹੜਾ ਮਰਜ਼ੀ ਚੈਨਲ ਹੋਊਗਾ, ਮੈਂ ਤੇ ਆ ਕੇ ਸਾਹਮਣੇ ਬਹਿ ਜੂ, ਤੁਹਾਡੇ ਚੈਨਲ ਤੇ ਆ ਕੇ ਸਾਹਮਣੇ ਬਹਿ ਜੂ, ਮੈਂ ਆਪਦੇ ਸਵਾਲਾਂ ਦੇ ਜਵਾਬ ਕਰੂੰਗਾ, ਮੇਰਾ ਸਵਾਲਾਂ ਦਾ ਜਵਾਬ ਦੇ ਦਿਓ, ਮੈਂ ਉਹਨਾਂ ਦੇ ਖਿਲਾਫ ਬੋਲਣਾ ਬੰਦ ਕਰ ਦੂੰ। ਪਹਿਲਾ ਸਵਾਲ ਇਹ ਆ ਵੀ ਮੈਂ ਅੱਜ ਪੰਜਾਬ ਦੇ, ਤੁਹਾਨੂੰ ਪਤਾ ਕਿ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਪ੍ਰਵਾਸ ਆ ਜਾਂ ਨਸ਼ਾ। ਮੈਂ ਪ੍ਰਵਾਸ ਦੇ ਖਿਲਾਫ ਆਵਾਜ਼ ਉਠਾਈ, ਮੇਰੇ ਤੇ ਕੋਈ 5 ਰੁਪਏ ਸਾਬਤ ਕਰ ਦੋ, ਘਰੇ ਬੈਠਾ ਜਿਹੜਾ ਮਰਜ਼ੀ ਇਲਜ਼ਾਮ ਲਾ ਦੇ, ਕੋਈ ਮਰਜ਼ੀ ਲਾ ਸਕਦਾ, ਤਾਂ ਬੋਲਣ ਜੋ ਮਰਜ਼ੀ, ਮੈਨੂੰ ਕੋਈ ਚੈਲੰਜ ਕਰਦੇ, ਮੈਂ ਉੱਥੇ ਆਉਂਗਾ। ਕਰੋੜਾਂ ਰੁਪਏ ਲੋਕਾਂ ਦਾ ਕਢਾਇਆ, ਕਰੋੜਾਂ ਰੁਪਏ ਮੈਂ ਲੋਕਾਂ ਦਾ ਕਢਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕਰਿਆ ਕਿ ਇੱਥੇ ਰਹਿ ਕੇ ਆਪਣਾ ਕੰਮ ਕਰੋ, ਇੱਥੇ ਰਹਿ ਕੇ ਆਪਣਾ ਪੰਜਾਬ ਨੂੰ ਸਾਂਭੋ। ਪਰ ਮੇਰੇ ਉੱਪਰ ਝੂਠੇ ਪਰਚੇ ਕਿਉਂ ਪਾਏ ਗਏ? ਅੱਜ ਅੰਮ੍ਰਿਤਪਾਲ ਹੈ, ਇਹਦੇ ਉੱਪਰ ਐਨਐਸਏ ਪਹਿਲਾਂ ਲੱਗਿਆ ਹੋਇਆ ਸੀ, ਯੂਏਪੀਏ ਕਿਉਂ ਲਗਾਇਆ ਗਿਆ? ਦੱਸੋ ਮੈਨੂੰ, ਜਵਾਬ ਦਿਓ ਇਸ ਚੀਜ਼ ਦਾ। ਕੀ ਹਾਈ ਸਿਕਿਉਰਿਟੀ ਦੇ ਵਿੱਚ ਰਹਿ ਕੇ ਬੰਦਾ ਉੱਥੇ ਵੀ ਕਤਲ ਕਰਾ ਸਕਦਾ? ਇਹ ਤਾਂ ਹਨੇਰਾ ਹੈ, ਇਹ ਤਾਂ ਬਹੁਤ ਵੱਡਾ ਹਨੇਰਾ ਪੰਜਾਬ ਦੇ ਵਿੱਚ ਛਾਇਆ ਹੋਇਆ, ਜਿਹੜਾ ਕਿ ਸਾਨੂੰ ਲੋਕਾਂ ਨੂੰ ਸਮਝਣਾ ਚਾਹੀਦਾ। ਮੈਂ ਇਸ ਕਰਕੇ ਆਇਆ ਕਿ ਮੈਂ ਚਾਹੁੰਦਾ ਕਿ ਸ਼ਹੀਦਾਂ ਦੀ ਧਰਤੀ ਉੱਪਰੋਂ ਕੋਈ ਪੰਜਾਬ ਲਈ ਚੰਗੀ ਕਿਰਨ ਆਵੇ, ਕੋਈ ਚੰਗੇ ਪੰਜਾਬ ਦੇ ਵਿੱਚ ਪੰਜਾਬ ਦੀ ਘੱਟੋ ਘੱਟ ਪੰਜਾਬ ਦੇ ਜਿਹੜੇ ਲੀਡਰ ਨੇਗੇ, 7 ਰਾਜ ਸਭਾ ਮੈਂਬਰ ਨੇ, 13 ਐਮਪੀ ਬਣਦੇ ਨੇ, 117 ਐਮਐਲਏ ਬਣਦੇ ਨੇ, ਜੇ ਇਕੱਲੇ ਇਹੀ ਪੰਜਾਬ ਲਈ ਚੱਲ ਪੈਣ ਨਾ, ਸੈਂਟਰ ਵਾਲੇ ਛੱਡੋ, ਮੋਦੀ ਛੱਡੋ, ਮੋਦੀ ਤਾਂ ਇੱਥੇ ਪੰਜਾਬ 'ਚ ਭੱਜਿਆ ਆਊਗਾ, ਜਿਹੜਾ ਵੀ ਸੈਂਟਰ ਵਿੱਚ ਹੈ ਕਾਂਗਰਸ ਦਾ ਹੋਵੇ ਕੋਈ ਪ੍ਰਧਾਨ ਮੰਤਰੀ, ਜੇ ਦ੍ਰਿੜਤਾ ਦੇ ਨਾਲ ਡਟ ਕੇ ਪੰਜਾਬ ਦੇ ਵਿੱਚ ਖੜ ਕੇ ਪੰਜਾਬ ਦੇ ਲੀਡਰ ਗੱਲ ਕਰਨ ਵਾਲੇ ਹੋਣ ਤਾਂ ਇੱਥੇ ਸੈਂਟਰ ਗਵਰਨਮੈਂਟ ਭੱਜੀ ਆਊਗੀ।
ਇਹ ਪਾਵਰ ਕਿਵੇਂ ਬਿਲਡ ਹੋਊਗੀ ਫਿਰ, ਕੀ ਲੱਗਦਾ ਤੁਹਾਨੂੰ?
ਪੰਜਾਬ ਬਿਲਡ ਇਸ ਕਰਕੇ ਹੋਊਗੀ, ਮੈਨੂੰ ਇਹ ਲੱਗਦਾ ਵੀ ਚੰਗੇ ਜਿਹੜੇ ਆਪਣੇ ਲੀਡਰ ਨੇਗੇ ਉਹਨਾਂ ਉੱਪਰ ਘੱਟੋ ਘੱਟ ਵਿਧਾਨ ਸਭਾ ਦੇ ਵਿੱਚ ਉਹਨਾਂ ਕਬਜ਼ੇ ਦੇ ਵਿੱਚ, ਉਹਨਾਂ ਦੇ ਕਬਜ਼ੇ ਦੇ ਵਿੱਚ ਹੋਣੀ ਚਾਹੀਦੀ ਹੈ।
ਪਰ ਵੀਰ, ਏਕਤਾ ਕਾਇਮ ਨਹੀਂ ਹੁੰਦੀ। ਜੇ ਦੇਖਿਆ ਜਾਵੇ, ਜਦੋਂ ਅੰਮ੍ਰਿਤਪਾਲ ਜੀ ਅੰਦਰ ਸੀ ਤੇ ਉਹਨਾਂ ਨੇ ਐਮਪੀ ਬਣਾ ਦਿੱਤਾ, ਪਰ ਦੁਬਾਰਾ ਜੇ ਦੇਖਿਆ ਜਾਵੇ ਐਮਐਲਏ ਦੀ ਜਦੋਂ ਚੋਣ ਹੋਈ ਤਾਂ ਫਿਰ ਉਹਨਾਂ ਦੇ 96 ਬਣ ਗਏ, ਪਹਿਲਾਂ 92 ਸੀ।
ਜਿਹੜੀ ਹੁਣ ਹੋਈ ਹੈ ਜਿਮਨੀ ਚੋਣ ਦੀ ਗੱਲ ਕਰਦੇ ਤੁਸੀਂ, ਜਿਮਨੀ ਚੋਣ ਨੂੰ ਤੁਸੀਂ ਚੋਣ ਨਾ ਮੰਨੋ, ਉਹ ਚੋਣ ਨਹੀਂ ਸੀਗੀ। ਉਹ ਜਿਮਨੀ ਚੋਣ ਨੂੰ ਤੁਸੀਂ ਚੋਣ ਨਾ ਮੰਨੋ, ਤੁਸੀਂ ਤੁਹਾਨੂੰ
ਆਜ਼ਾਦ ਵੀ ਖੜੇ ਸੀ ਪਰ ਨਹੀਂ ਜਿਤਾਏ।
ਨਹੀਂ ਚਲੋ ਉਹ ਗੱਲ ਮੈਂ ਮੰਨਦਾ, ਲੋਕਾਂ ਨਾਲ ਮੇਰਾ ਗਿਲਾ ਸ਼ਿਕਵਾ ਹੈਗਾ, ਪਰ ਜਿਹੜੀ ਵੋਟ ਬੈਂਕਿੰਗ ਆ, ਉਹ ਪਹਿਲੇ ਤਾਂ ਪਈ ਘੱਟ ਹੈ।
ਜੀ।
ਕੁਛ ਤੁਹਾਨੂੰ ਪਤਾ ਨਿੱਜੀ ਇਹਨਾਂ ਦੀ ਵੋਟ ਹੁੰਦੀ ਆ, ਪੈਸੇ ਦੇ ਜ਼ੋਰ ਤੇ ਉਹਨਾਂ ਨੇ ਬੜਾ ਜ਼ਿਆਦਾ ਇਹਨਾਂ ਨੇ ਆਪਣਾ ਤੰਤਰ ਮੰਤਰ ਲਾਇਆ।
ਪੈਸੇ ਦੇ ਜ਼ੋਰ ਤੇ।
ਇਸ ਕਰਕੇ ਪ੍ਰਮਾਤਮਾ ਸੱਚੇ ਪਾਤਸ਼ਾਹ ਨੂੰ ਤਾਂ ਮੈਂ ਜਿਮਨੀ ਚੋਣ ਦਾ ਮੈਂ ਚੋਣ ਹੀ ਨਹੀਂ ਮੰਨਦਾ, ਠੀਕ ਹੈ ਨਾ ਗੱਲ? ਉਹ ਜਿਹੜਾ ਹੈਗਾ ਸੀਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੋਣ ਹੋਊਗੀ ਉਹ ਚੰਗੀ ਲੋਕਾਂ ਦੇ ਪੱਖ ਦੀ, ਹਿੱਤ ਦੀ ਹੋਊਗੀ।
ਜੀ।
ਲੋਕ ਡਟ ਕੇ ਸਾਥ ਦੇਣਗੇ, ਜਿਵੇਂ ਆਪਾਂ ਪਹਿਲਾਂ ਜ਼ੋਰ ਲਾਇਆ ਸੀਗਾ।
ਇਹ 2 ਸਾਲਾਂ ਦਾ ਕਹਿ ਸਕਦੇ ਕਿ ਇਹੋ ਜਿਹਾ ਪ੍ਰਚਾਰ ਹੋਏਗਾ ਕਿ 2025, 27 ਦੇ ਵਿੱਚ, ਸੌਰੀ।
ਦੇਖੋ, ਮੈਂ ਤੁਹਾਨੂੰ ਗੱਲ, ਮੈਂ ਆਪਣੀ ਨਿੱਜੀ ਗੱਲ ਦੱਸਦਾ, ਮੇਰਾ ਤਾਂ ਮਕਸਦ ਇਹ ਆ ਵੀ ਜਿਹੜਾ ਕੋਈ ਵੀ ਚਾਹੇ ਕਿਸਾਨ ਜਥੇਬੰਦੀ ਹੈ, ਚਾਹੇ ਕੋਈ ਸਿੱਖ ਜਥੇਬੰਦੀ ਹੈ, ਜਿਹੜਾ ਕੋਈ ਪੰਜਾਬ ਲਈ ਕੁਝ ਕਰੂ, ਮੈਂ ਤਾਂ ਉਹਦਾ ਜਾ ਕੇ ਹਰ ਇੱਕ ਦਾ ਸਾਥ ਦੇਣਾ ਮੈਂ ਦੇਊਂਗਾ, ਮੈਂ ਜਿੰਨੇ ਕੁ ਜੋਗਰਾ ਹਨਾ। ਮੇਰਾ ਤਾਂ ਮਕਸਦ ਇਹ ਆ, ਕਿਉਂਕਿ ਇਹਨਾਂ ਲੋਕਾਂ ਨੇ ਮੈਨੂੰ ਜੇਲ੍ਹਾਂ ਦੇ ਵਿੱਚੋਂ ਕਢਾ ਕੇ ਲੈ ਕੇ ਆਂਦਾ ਹੈ, ਮੈਂ ਤਾਂ ਤਾਂ ਕਰਕੇ ਨਾ ਸਾਥ ਦੇਊਂਗਾ। ਆਪਾਂ ਨੂੰ ਕੋਈ ਰਾਜਨੀਤੀ ਦਾ ਨਹੀਂ ਹੈਗਾ, ਇਹਨਾਂ ਤੋਂ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਵੀ ਚੰਗਾ ਕੰਮ ਕਰਨਗੇ।
ਬਾਕੀ ਵੀਰ, ਮੈਸੇਜ ਦੇ ਰਹੇ ਹੋ ਤੁਸੀਂ ਵੀ ਕਿ ਪੰਜਾਬ ਦੇ ਅਸੀਂ ਵਾਸੀ ਹਾਂ ਤਾਂ ਪੰਜਾਬ ਲਈ ਖੜੇ ਹੋ ਜਾਓ। ਇਹ ਨਾ ਸੋਚੋ ਕਿ ਉਹ ਸਿੱਖ ਆ, ਹਿੰਦੂ ਆ ਜਾਂ ਮੁਸਲਮਾਨ। ਜੇ ਏਕਤਾ ਹੋਗੀ ਤਾਂ ਲੱਗਦਾ ਕਿ ਕੋਈ ਹੱਲ ਹੋ ਸਕਦਾ ਫਿਰ।
ਤੁਸੀਂ ਇੱਕ ਚੀਜ਼ ਦੇਖੋ, ਜਿਹੜੀ ਹਿੰਦੂ ਮੁਸਲਮਾਨ ਸਿੱਖ ਵਾਲੀ ਗੱਲ ਆ, ਜਿਹੜੀ ਕਿ ਇਹ ਜਿਹੜੀ ਗੱਲ ਆ, ਇਹ ਗੱਲ ਪਤਾ ਕੀ ਆ? ਇਹ ਆਪਾਂ ਗੱਲ ਜਾਓ ਮਹਾਰਾਜਾ ਰਣਜੀਤ ਸਿੰਘ ਤੇ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜਾ, ਮੈਂ ਤੁਹਾਨੂੰ ਉਹਦੇ ਬਾਰੇ ਦੱਸ ਦਿੰਦਾ। ਜਿੰਨਾ ਕੁ ਮੈਨੂੰ ਆਪਣੇ ਗੁਰੂ ਬਾਰੇ ਗਿਆਨ ਆ, ਮੈਂ ਕੋਈ ਬੜਾ ਵੱਡਾ ਵਿਦਵਾਨ ਤਾਂ ਹੈ ਨਹੀਂਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰੀ ਹਿੰਦੂ ਮੁਸਲਮਾਨ ਸਿੱਖ ਦਾ ਸਭ ਦਾ ਸਾਂਝਾ। ਜਿਹੜਾ ਗੁਰੂ ਨੂੰ ਸਮਰਪਿਤ ਹੋ ਜੂ, ਉਹਦਾ ਹਿਰਦਾ ਸਾਫ਼ ਹੋ ਜੂਗਾ। ਸਭ ਤੋਂ ਵੱਡੀ ਸਮੱਸਿਆ ਇਹ ਆ ਕਿ ਜਿਹੜੇ ਲੀਡਰ ਇਹਨਾਂ ਦਾ ਹਿਰਦਾ ਬਹੁਤ ਅੰਦਰੋਂ ਗੰਧਲਾ ਹੈ। ਵੀ ਮੈਨੂੰ ਲੱਗਦਾ ਵੀ ਜਿਹੜਾ ਸਿੱਖ ਰਾਜਨੀਤੀ ਹੈ, ਜਿਹੜੀ ਸਿੱਖ ਰਾਜਨੀਤੀ ਦੀ ਮੈਂ ਗੱਲ ਕਰਦਾ, ਮਹਾਰਾਜਾ ਰਣਜੀਤ ਸਿੰਘ ਆਪਣਾ ਐਡਾ ਵੱਡਾ ਰਾਜਾ ਚੰਗਾ ਕਿਉਂ ਹੋਇਆ? ਕਿਉਂਕਿ ਉਹ ਪਾਠ ਸੁਣਦਾ ਸੀ, ਬਾਣੀ ਪੜ੍ਹਦਾ ਸੀ, ਠੀਕ ਹੈ ਨਾ ਗੱਲ? ਅੱਜ ਦੀ ਘੜੀ ਦੇ ਵਿੱਚ ਕੋਈ ਵੀ ਜਿਹੜਾ ਬੰਦਾ ਹੈ, ਉਹ ਆਪਣੇ ਇਸ ਨੂੰ ਪੰਥ ਨੂੰ ਸਮਰਪਿਤ ਨਹੀਂ ਹੈਗਾ। ਉਹਨੇ ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਿੱਖਾਂ ਨੂੰ, ਈਸਾਈਆਂ ਨੂੰ ਸਭ ਬਰਾਬਰ ਦਾ ਅਧਿਕਾਰ ਦਿੱਤਾ ਮਹਾਰਾਜਾ ਰਣਜੀਤ ਸਿੰਘ ਨੇ। ਹੁਣ ਜਿਹੜਾ ਇਹ ਕੰਮ ਹੋ ਰਿਹਾ, ਜਿਹੜਾ ਹੁਣ ਇਹ ਗੱਲ ਆ ਨਾ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਹੀ ਇਹੋ ਜਿਹਾ, ਉਹ ਹਰ ਇੱਕ ਨੂੰ ਬਰਾਬਰ ਦਾ ਅਧਿਕਾਰ ਦੇਊਗਾ। ਇਸ ਕਰਕੇ ਜਿਹੜੀ ਸਿੱਖ ਰਾਜਨੀਤੀ ਚੰਗੀ ਰਾਜਨੀਤੀ ਹੈ, ਜਿਹੜੀ ਕਿ ਇਤਿਹਾਸ ਦੇ ਵਿੱਚ ਲਿਖੀ ਗਈ ਆ। ਅੱਜ ਆਪਾਂ ਗੱਲ ਕਰੀਏ ਜਿਵੇਂ ਕਿ ਮੋਦੀ ਰਾਜਨੀਤੀ ਕਰ ਰਿਹਾ, ਮੋਦੀ ਰਾਜਨੀਤੀ ਦੀ ਗੱਲ ਕਰੀਏ, ਮੋਦੀ ਦੀ ਰਾਜਨੀਤੀ ਤੋਂ ਹਰ ਇੱਕ ਬੰਦਾ ਖਫਾ। ਮੈਂ ਪਿਛਲੇ ਦਿਨਾਂ ਦੇ ਵਿੱਚ ਪਟਿਆਲੇ ਦੇ ਵਿੱਚ ਇੱਕ ਨਾ ਬਹੁਤ ਵੱਡੇ ਆਪਣਾ ਨਾ, ਜਿਹੜਾ ਆਪਾਂ ਕਹਿਣਾ ਹੁੰਦੇ ਆ ਵੀ ਆਪਣਾ ਇੱਕ ਆਪਣਾ ਜਿਹੜੀ ਸਾਰੀ ਬਣੀ ਹੋਈ ਹੈ, ਆਪਣੇ ਸੰਪਰਦਾ ਬਣੀ ਹੋਈ, ਉਹਦਾ ਅਹੁਦੇਦਾਰ ਵੱਡਾ ਸੀਗੇ। ਉਹਨਾਂ ਦੇ ਯੂਪੀ ਦੇ ਵਿੱਚ ਡੇਰੇ ਸੀਗੇ। ਉਹ ਕਹਿੰਦਾ ਮੇਰੇ ਜਦੋਂ ਯੂਪੀ ਡੇਰਿਆਂ ਦੇ ਉੱਪਰ ਕਹਿੰਦਾ ਕੋਈ ਬੰਦਿਆਂ ਨੇ ਕਹਿੰਦਾ ਹਮਲਾ ਕੀਤਾ, ਕਹਿੰਦਾ ਮੈਨੂੰ ਮੁਸਲਮਾਨ ਵੀਰਾਂ ਨੇ ਮੇਰੇ ਡੇਰਿਆਂ ਦੀ ਬਚਤ ਕੀਤੀ, ਤੁਹਾਡੇ ਸਾਰੇ ਸੀਗੇ। ਕਹਿੰਦਾ ਵੀ ਜਦੋਂ ਦਾ ਮੋਦੀ ਆਇਆ, ਕਹਿੰਦਾ ਇੰਨਾ ਜ਼ਿਆਦਾ ਮਾੜੇ ਹਾਲਾਤ ਕਰਨ, ਇੱਕ ਲੋਕਾਂ ਨੂੰ ਕੱਟੜਪੰਥੀ ਖੜੀ ਕਰਕੇ ਕਹਿੰਦਾ ਬਹੁਤ ਮਾੜੇ ਹਾਲਾਤ ਖੜੇ ਕਰੇ ਨੇ। ਇਸ ਕਰਕੇ ਉਹ ਜਿਹੜੀ ਉਹ ਰਾਜਨੀਤੀ, ਉਹ ਕਿੰਨੀ ਰਾਜਨੀਤੀ ਮਾੜੀ ਚੱਲ ਰਹੀ ਹੈ, ਹਨਾ। ਧਰਮ ਦੀ ਰਾਜਨੀਤੀ ਕੋਈ ਮਾੜੀ ਰਾਜਨੀਤੀ, ਧਰਮ ਇਹ ਚੀਜ਼ ਸਿਖਾਉਂਦਾ ਸਭ ਨੂੰ ਬਰਾਬਰ ਰੱਖਣਾ, ਸਭ ਨੂੰ ਆਪਣਾ ਬਰਾਬਰ ਦਾ ਅਧਿਕਾਰ ਦੇਣਾ, ਸਭ ਨੂੰ ਮਸਲੇ ਸਮਝਣੇ, ਦੁੱਖ ਦਰਦ ਸਮਝਣੇ। ਧਰਮ ਦੀ ਰਾਜਨੀਤੀ ਇਸ ਤਰ੍ਹਾਂ ਹੀ ਰਾਜਨੀਤੀ ਹੋਈ ਜਿਸ ਤਰ੍ਹਾਂ ਹੀ ਮਹਾਰਾਜਾ ਰਣਜੀਤ ਸਿੰਘ ਦੀ ਰਾਜਨੀਤੀ ਰਹੀ ਆ।
ਹੁਣ ਸਾਡੇ ਵਾਲੇ ਬੰਦੇ ਆਥਣੇ ਸ਼ਰਾਬ ਨਾਲ ਡੱਕ ਲੈਂਦੇ ਨੇ, ਤੜਕੇ ਫੀਮ ਕਰ ਲੈਂਦੇ ਨੇ ਸਾਡੇ ਲੀਡਰ। ਇਹ ਕੀ ਪੰਜਾਬ ਦੇ ਲੋਕਾਂ ਦੀ ਗੱਲ ਸੁਣਨਗੇ?
ਬਿਲਕੁਲ।
ਇਹ ਆਥਣੇ ਪੂਰਾ ਡੱਕ ਕੇ ਪੈਂਦੇ ਨੇ, 6 ਵਜੇ ਤੋਂ ਬਾਅਦ ਇਹ ਪੇਗ ਠੋਕ ਲੈਂਦੇ ਨੇ, ਸਿੱਧੀ ਜਿਹੀ ਗੱਲ।
ਜੀ।
ਤੜਕੇ ਉੱਠਣ ਸਾਰ ਫੀਮ ਕਰ ਲੈਂਦੇ ਨੇ।
ਨਸ਼ਾ ਕਿੱਥੋਂ ਖਤਮ ਕਰਨਗੇ?
ਇਹ ਨਸ਼ਾ ਕਿੱਥੋਂ ਖਤਮ ਕਰਨਗੇ? ਸਮੱਸਿਆ ਤਾਂ ਇਹੀ ਹੈ, ਇਹ ਪੰਜਾਬ ਦੀ ਕਿੱਥੋਂ ਗੱਲ ਕਰਨਗੇ?
ਪ੍ਰਵਾਸੀ ਮਜ਼ਦੂਰ ਆ ਕੇ ਇੱਥੇ ਨਸ਼ਿਆਂ ਦੀਆਂ ਰੇਹੜੀਆਂ ਲਾਉਂਦੇ ਨੇ।
ਹਾਂ।
ਸ਼ਰੇਆਮ ਦੇਖ ਸਕਦੇ ਹੋ ਤੁਸੀਂ ਨਸ਼ਾ ਜਿਹੜਾ ਵਿਕਦਾ ਹੈ।
ਬਿਲਕੁਲ, ਇਹੀ ਸਾਰਾ ਕੁਝ ਜਿਹੜਾ ਪੰਜਾਬ ਦੇ ਵਿੱਚ ਚੱਲਿਆ ਹੋਇਆ। ਮੈਂ ਲਾਸਟ ਤੇ ਕੋਈ ਗੱਲ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ।
ਕੁੱਟਮਾਰ ਪ੍ਰਵਾਸੀ ਮਜ਼ਦੂਰਾਂ
ਉਹ ਸਾਰਾ ਕੁਝ ਆਪਾਂ ਰੋਜ਼ ਹੀ ਗੱਲਾਂ ਕਰਦੇ ਹਾਂ, ਤਾਂ ਤੁਹਾਨੂੰ ਸਭ ਨੂੰ ਆਪਣਾ ਦਿਖਦਾ ਹੀ ਹੈ। ਪਰ ਮੇਰੀ ਲਾਸਟ ਤੇ ਪੰਜਾਬ ਦੇ ਸਾਰੇ ਹੀ ਨੌਜਵਾਨਾਂ ਨੂੰ ਇਹ ਬੇਨਤੀ ਹੈ, ਸਾਰੇ ਲੋਕਾਂ ਨੂੰ। ਦੇਖੋ, ਪੰਜਾਬ ਜਿਹੜਾ ਤੁਹਾਡਾ ਘਰ ਹੈ, ਜੇ ਤੁਸੀਂ ਚਾਹੋਗੇ ਵੀ ਅਸੀਂ ਵਿਦੇਸ਼ ਛੱਡ ਕੇ ਪੰਜਾਬ ਦੇ ਵਿੱਚ ਜਾ ਰਹੇ ਹਾਂ। ਅੱਜ ਅਮਰੀਕਾ ਦੇ ਪ੍ਰਧਾਨ ਮੰਤਰੀ ਦੇ ਬਿਆਨ ਆ ਰਹੇ ਆ, ਅੱਜ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਬਿਆਨ ਆ ਰਹੇ ਆ, ਸਾਰੇ ਦੇਸ਼ਾਂ ਦੇ ਪ੍ਰਧਾਨ ਮੰਤਰੀ ਕਹਿੰਦੇ ਅਸੀਂ ਕੱਢਾਂਗੇ ਬਾਹਰ। ਪੰਜਾਬ ਤੁਹਾਡਾ ਘਰ ਹੈ, ਇਹ ਘਰ ਦੇ ਵਿੱਚ ਅੱਜ ਬਹੁਤ ਤਰ੍ਹਾਂ ਦਾ ਜਿਹੜਾ ਘਾਹ ਉੱਗਿਆ ਹੋਇਆ, ਜਿਹੜਾ ਕਿ ਤੁਹਾਨੂੰ ਘਾਹ ਪੱਟਣ ਦੀ ਲੋੜ ਆ, ਆਪਦਾ ਘਰ ਸੰਵਾਰਨ ਦੀ ਲੋੜ ਆ। ਸਾਨੂੰ ਆਪ ਸੁਧਰਨਾ ਪੈਣਾ, ਸਾਨੂੰ ਆਪ ਦੇਖਣਾ ਪੈਣਾ। ਸਾਨੂੰ ਅੱਜ ਜਿਹੜਾ ਵੀ ਕੋਈ ਪੰਜਾਬ ਲਈ ਸੰਘਰਸ਼ ਚੱਲਦਾ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਯੋਗਦਾਨ ਪਾਉਣਾ ਪੈਣਾ, ਸਾਨੂੰ ਸਭ ਨੂੰ ਲੜਨਾ ਪੈਣਾ। ਸਮੱਸਿਆ ਇਹ ਆ ਕਿ ਕੋਈ ਪੰਥਕ ਜਿੱਥੇ ਕਿ ਕੋਈ ਕੌਮੀ ਮੋਰਚਾ ਉੱਥੇ, ਕਿਸਾਨੀ ਮੋਰਚਾ ਉੱਥੇ, ਹਰ ਇੱਕ ਨੂੰ ਬਣਦਾ ਆਪਣਾ ਯੋਗਦਾਨ ਪਾਉਣਾ ਪੈਣਾ। ਪੰਜਾਬ ਤਾਂ ਸੁਧਰੂਗਾ, ਲੀਡਰ ਤਾਂ ਸੁਧਰਨਗੇ। ਇਹ ਸਾਰੀ ਸਾਨੂੰ ਬੇਨਤੀ।
ਫਿਰ ਨੌਜਵਾਨਾਂ ਦੇ ਮਸਲੇ ਵੀ ਹੱਲ ਹੋ ਜਾਣਗੇ, ਇੱਥੇ ਰੋਜ਼ਗਾਰ ਮਿਲਣ ਲੱਗ ਗਿਆ, ਨਸ਼ਾ ਦੂਰ ਹੋ ਗਿਆ ਤਾਂ ਨੌਜਵਾਨ ਵੀ ਖੁਸ਼ ਹੋਏਗਾ।
ਬਿਲਕੁਲ, ਨੌਜਵਾਨ ਵੀ ਇੱਥੇ ਨਸ਼ਿਆਂ ਤੋਂ ਵੀ ਦੂਰ ਹੋਊਗਾ। ਇਹੀ ਮਸਲਾ, ਇਹੀ ਸਮੱਸਿਆ। ਜੇਕਰ ਚੰਗਾ ਨੌਜਵਾਨ ਨੂੰ ਇੱਥੇ ਰੁਜ਼ਗਾਰ ਮਿਲੂ, ਕਿਉਂ ਪੰਜਾਬ ਛੱਡ ਕੇ ਜਾਊ? ਸਭ ਤੋਂ ਵੱਡੀ ਇੱਕ ਗੱਲ ਹੋਰ ਆ ਨਾ ਪੰਜਾਬ ਦੇ ਵਿੱਚ, ਜਿਹੜੇ ਝੂਠੇ ਪਰਚੇ ਪੈਂਦੇ ਨੇ, ਜਿਹੜਾ ਕਿ ਹੁਣ ਪੁਲਿਸ ਦਾ ਅਧਿਕਾਰ, ਜਿਹੜਾ ਪੁਲਿਸ ਨੂੰ ਗਲਤ ਤਰੀਕੇ ਨਾਲ ਵਰਤਿਆ ਜਾਂਦਾ। ਮੈਂ ਕਹਿੰਦਾ ਇੱਥੇ ਪਰਚੇ ਪੈਣੋਂ ਹਟ ਜਾਣ, ਚੰਗਾ ਲੋਕਾਂ ਦੀ ਸੁਣਵਾਈ ਹੋਣ ਲੱਗ ਜੇ, ਰੁਜ਼ਗਾਰ ਤਾਂ ਬਾਅਦ ਦੀ ਗੱਲ ਆ, ਇੱਥੇ ਨੌਜਵਾਨ ਇੰਨੇ ਤਰੀਕੇ ਨਾਲ ਬਹੁਤ ਟਿਕ ਜਾਣਗੇ ਪੰਜਾਬ ਦੇ ਵਿੱਚ, ਜਿਹੜਾ ਕਿ ਬਹੁਤ ਵੱਡਾ ਪੰਜਾਬ ਦੇ ਵਿੱਚ ਪਾਇਆ ਹੋਇਆ। ਮੈਂ ਸਟੇਜ ਤੋਂ ਵੀ ਇਹ ਗੱਲ ਬੋਲੀ ਸੀ ਵੀ ਮੈਨੂੰ ਜਦੋਂ ਸਾਨੂੰ ਫੜ ਕੇ ਲੈ ਕੇ ਜਾਂਦੇ ਨੇਗੇ, ਮੈਂ ਪੁਲਿਸ ਵਾਲਿਆਂ ਨੂੰ ਵੀ, ਅਫਸਰਾਂ ਨੂੰ ਵੀ ਸਵਾਲ, ਉਹ ਕਹਿੰਦੇ ਵੀ ਅਸੀਂ ਤਾਂ ਵੀ ਇੱਕ ਉਹਦੇ ਬੰਧਨ 'ਚ ਬੰਧੇ ਹੋਏ ਆ, ਸਾਨੂੰ ਤਾਂ ਉੱਪਰੋਂ ਅਧਿਕਾਰ, ਉੱਪਰੋਂ ਜੋ ਸਾਨੂੰ ਸਰਕਾਰ ਕਹਿੰਦੀ ਅਸੀਂ ਤਾਂ ਉਵੇਂ ਕਰਾਂਗੇ। ਹੁਣ ਉਹਨਾਂ ਕੋਲੇ ਵਿਚਾਰਿਆਂ ਕੋਲੇ ਆਪਣਾ ਇੱਕ ਇਹ ਨਹੀਂ ਹੁੰਦਾ ਵੀ ਅਸੀਂ ਆਪਣਾ ਤਰੀਕੇ ਨਾਲ ਉਹ ਆਪ ਫੈਸਲਾ ਕਰ ਲੈਣ। ਹੁਣ ਜਿਹੜਾ ਇਹੀ ਮੈਂ ਮੀਡੀਆ ਨੂੰ, ਹੁਣ ਦੇਖੋ ਕਿੰਨਾ ਕੁ ਮੀਡੀਆ ਜਿਹੜਾ ਜ਼ਿਆਦਾਤਰ ਹੁਣ ਮੇਰਾ ਮੀਡੀਆ, ਹਰ ਇੱਕ ਮੀਡੀਆ ਦੇ ਵਿੱਚ ਮੇਰੀ, ਤੁਸੀਂ ਵੀ ਕਾਫੀ ਅਦਾਰਿਆਂ 'ਚ ਰਹੇ ਹੋ, ਹਰ ਇੱਕ ਮੀਡੀਆ ਦੇ ਦਮ ਨਹੀਂ ਕਿ ਮੇਰੀ ਗੱਲਬਾਤ ਚਲਾ ਦੇ। ਮੈਂ ਬੋਲਦੇ ਸਰਕਾਰ ਵਿਰੁੱਧ ਹਾਂ, ਮੈਂ ਬੋਲਦੇ ਲੀਡਰਾਂ ਵਿਰੁੱਧ ਹਾਂ। ਇਸ ਕਰਕੇ ਮੈਂ ਮੀਡੀਆ ਨੂੰ ਵੀ ਇਹ ਸਵਾਲ ਕਰਿਆ ਵੀ ਤੁਸੀਂ ਦੇਖੋ, ਪੱਤਰਕਾਰ ਆ ਵੀਰ ਨਹੀਂ ਮਾੜੇ ਜਿਹੜੇ ਇੱਥੇ ਵੀ ਆਉਂਦੇ ਨੇ ਕਿ ਜਿੰਨੇ, ਇਹ ਨਹੀਂ ਮਾੜੇ ਹੈਗੇ। ਗਾਹਾਂ ਤੋਂ ਸਰਕਾਰ ਦਾ ਜਿਹੜਾ ਡੰਡਾ ਉਹ ਬਹੁਤ ਭੈੜਾ। ਇਸ ਕਰਕੇ ਇਹ ਚੀਜ਼ ਆ, ਇਹ ਆਜ਼ਾਦੀ ਜਿਹੜੀ ਕਿ ਸਾਰੀਆਂ ਤਰੀਕਾਂ ਦਾ ਜਿਹੜੇ ਪੰਜਾਬ ਦੇ ਵਿੱਚ ਕੰਮ ਹੋ ਰਿਹਾ, ਗਲਤ ਹੋ ਰਿਹਾ। ਇਹਨੂੰ ਚਾਹੁੰਦੇ ਆ ਕਿ ਚੰਗਾ ਪੰਜਾਬ ਦੇ ਵਿੱਚ, ਸ਼ਹੀਦਾਂ ਦੀ ਧਰਤੀ ਤੇ ਕੋਈ ਚੰਗਾ ਕੰਮ ਹੋਵੇ, ਚੰਗੀ ਸੂਰਜ ਦੀ ਕਿਰਨ ਚੜ੍ਹੇ, ਪ੍ਰਮਾਤਮਾ ਗੁਰੂ ਸਾਹਿਬ ਕਿਰਪਾ ਕਰਨ, ਪੰਜਾਬ ਦੇ ਵਿੱਚ ਚੰਗਾ ਪੰਜਾਬ ਬਣੇ, ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਬਣੇ, ਗੁਰੂਆਂ ਦੇ ਸਾਰੇ ਫਲਸਫੇ ਤੇ ਚੱਲਣ, ਨਸ਼ੇ ਤੋਂ ਦੂਰ ਹੋਣ, ਚੰਗਾ ਪੰਜਾਬ ਸਿਰਜਣ। ਇੰਨੇ ਕੁ ਮੇਰੇ ਬੇਨਤੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਤਿਹਾਸ ਤੋਂ ਹੀ ਸੇਧ ਲਈ ਜਾਂਦੀ ਹੈ ਕਿਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗੀ ਗੱਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ 40 ਸਾਲ ਰਾਜ ਕੀਤਾ ਤੇ ਉਸ ਰਾਜ ਦੇ ਵਿੱਚ ਕਦੇ ਵੀ ਕਿਸੇ ਨਾਲ ਬੇਇਨਸਾਫੀ ਨਹੀਂ ਹੋਈ, ਤੇ ਅੱਜ ਵੀ ਉਹੀ ਗੱਲ ਕੀਤੀ ਜਾ ਰਹੀ ਹੈ। ਕਹਿੰਦੇ ਜੇ ਇਹ ਰਾਜ ਹੋ ਜਾਵੇ ਤਾਂ ਸਾਰੇ ਹੀ ਮਸਲੇ ਹੱਲ ਹੋ ਜਾਣਗੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।